brought to by silver pumps top quality or consistent performance ke liye sirf silver pumps naam yaad rakhna main sare congress party de worker nu kehna chahunda hai ye party thode liye nahi is karke tusi is party da sare lad chhad ke congress party da daftar jithon main samajda aide bade leader amar shahid sardar bhyan singh ji jehde itthe jila pradhan bahe ke ਕੁਰਸੀ ਤੇ ਬੈਠਦੇ ਰਹੇ ਪਰ ਪੀੜ੍ਹੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰਦੀਆਂ ਰਹੀਆਂ ਅੱਜ ਕਾਂਗਰਸ ਪਾਰਟੀ ਘਰਾਂ ਤੋਂ ਚੱਲਦੀ ਹੈ ਅੱਜ ਕਾਂਗਰਸ ਪਾਰਟੀ ਕਾਂਗਰਸ ਦੇ ਦਫ਼ਤਰਾਂ ਤੋਂ ਨਹੀਂ ਉਹਨਾਂ ਨੂੰ ਕੋਈ ਅਹਿਮੀਅਤ ਨਹੀਂ ਦੇਖੋ ਜੋ ਆਪਣਾ ਪਾਰਟੀਆਂ ਜਾਂ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ ਆਪਣਾ ਵਿਰਸਾ ਭੁੱਲ ਜੇ ਉਹਨਾਂ ਦੇ ਕਦੇ ਨੌ ਨਿਸ਼ਾਨ ਨਹੀਂ ਰਹਿੰਦੇ ਅੱਜ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂ ਹੈ ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ-ਜਿੱਥੇ ਤੁਹਾਡੇ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਹੈ ਉੱਥੇ ਜਾਓ ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ ਜਿੱਥੇ ਕਾਂਗਰਸ ਪਾਰਟੀ ਦਾ ਦਫ਼ਤਰ ਜਿੱਥੋਂ ਮੈਂ ਸਮਝਦਾ ਏਡੇ بڑے ਲੀਡਰ ਅਮਰ ਸ਼ਹੀਦ ਸਰਦਾਰ ਬਿਆਨ ਸਿੰਘ ਜੀ ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ ਉਦੋਂ ਤੱਕ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ ਸੀਐਮ ਬਣ ਕੇ ਇੱਥੇ ਬੈਠਦੇ ਰਹੇ ਇੱਥੇ ਸਾਡੇ ਸਤਕਾਰਯੋਗ ਸਤਪਾਲ ਮਿੱਤਲ ਜੀ ਸਾਡੇ ਸਤਕਾਰਯੋਗ ਪਾਂਡੇ ਜੀ ਤੇ ਸਾਡੇ ਅਨੇਕਾਂ ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫ਼ਤਰ 'ਚ ਬੈਹnde ਰਹੇ ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ ਕਿਵੇਂ ਅਤਵਾਦ ਦੇ ਨਾਲ ਲੜਾਈ ਲੜੀ ਕਿਵੇਂ ਪੰਜਾਬ ਚਮਨ ਸ਼ਾਂਤੀ ਲਿਆਂਦੀ ਇਹ ਲੁਧਿਆਣੇ ਦਾ ਪੰਜਾਬ ਦਾ ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ ਚਾਰ ਚਾਰ ਪੀੜੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰ ਦੇ ਰਹੀਆਂ ਅੱਜ ਅਫਸੋਸ ਹੋਇਆ ਅਫਸੋਸ ਹੋਇਆ ਵੀ ਅੱਜ ਉਸ ਕਾਂਗਰਸ ਭਵਨ ਉਸ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ ਠੀਕ ਮੈਂ ਵੀ ਉੱਥੇ ਐਮਪੀ ਰਹਾ ਗੱਲਾਂ ਚਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ ਕਿਸ ਤਰੀਕੇ ਨਾਲ ਬਣਾਉਣਾ ਉਹ ਚਲੋ ਗੱਲਾਂ ਚ ਰ ਮੈਂ ਪੜਨਾ ਚਾਹੁੰਦਾ ਪਰ ਅੱਜ ਬਹੁਤ ਦੁੱਖ ਹੋਇਆ ਵੀ ਇਹ ਪਾਰਟੀ ਜਿਹੜੇ ਆਪਣੇ ਦਫ਼ਤਰਾਂ ਨੂੰ ਨਹੀਂ ਬਚਾ ਸਕੀ ਅੱਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਕਪਲੇ ਨੇ ਜਿਹੜੇ ਉਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਏ ਗਾਂਧੀ ਫੈਮਲੀ ਨੇ ਕਿਸ ਤਰੀਕੇ ਨਾਲ ਰੋਲੇ ਪੈ ਰਹੇ ਆ ਸੀਬੀਆਈ ਦੇ ਕੇਸ ਪਏ ਹੋਏ ਆ ਉਹ ਬਿਲਡਿੰਗਾਂ ਦੇ ਵੀ ਰੌਲੇ ਚੱਲਦੇ ਆ ਪਰ ਜਿਹੜੀ ਆਪਣੀ ਬਿਲਡਿੰਗ ਜਿੱਥੇ ਖੂਨ ਪਸੀਨਾ ਕਾਂਗਰਸ ਦਾ ਡੋਲਿਆ ਏ ਪਤਾ ਨਹੀਂ ਅਨੇਕਾਂ ਵਾਰ 15 ਅਗਸਤ 26 ਜਨਵਰੀ ਨੂੰ ਇੱਥੇ ਝੰਡੇ ਲਹਿਰਾਏ ਆ ਅੱਜ ਮੈਂ ਵਰਕਰ ਨੂੰ ਕਹਿਣਾ ਚਾਹਨਾ ਕਾਂਗਰਸ ਦੇ ਬੀ ਕਿੰਨਾ ਦਿਲ ਟੁੱਟਿਆ ਹੋਊ ਅੱਜ ਇਸੇ ਕਰਕੇ ਪਾਰਟੀਆਂ ਛੱਡੀਆਂ ਨੇ ਕਿ ਇੱਥੇ ਕੋਈ ਕਦਰਾਂ ਕੀਮਤਾਂ ਨਹੀਂ ਅੱਜ ਹੋਰ ਮਨ ਟੁੱਟਿਆ ਵੀ ਅੱਜ ਆਪਣਾ ਦਫ਼ਤਰ ਆ ਜਿਹੜਾ ਉਹ ਵੀ ਕਾਂਗਰਸ ਪਾਰਟੀ ਅੱਜ ਸੰਭਾਲ ਨਹੀਂ ਸਕੀ ਤੇ ਮੈਂ ਫੇਰ ਦੁਬਾਰਾ ਕਹਿਣਾ ਸਾਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੁਹਾਡੀ ਕਿਤੇ ਵੀ ਇਸ ਕਾਂਗਰਸ ਪਾਰਟੀ 'ਚ ਕੋਈ ਇੱਜ਼ਤ ਨਹੀਂ ਕੋਈ ਸਥਾਨ ਨਹੀਂ ਸਿਰਫ ਇਲੈਕਸ਼ਨਾਂ ਤੱਕ ਕਿਉਂਕਿ ਅੱਜ ਕਾਂਗਰਸ ਪਾਰਟੀ ਘਰਾਂ ਤੋਂ ਚੱਲਦੀ ਆ ਅੱਜ ਕਾਂਗਰਸ ਪਾਰਟੀ ਕਾਂਗਰਸ ਦੇ ਦਫ਼ਤਰਾਂ ਤੋਂ ਨਹੀਂ ਉਹਨਾਂ ਨੂੰ ਕੋਈ ਐਮੀਅਤ ਨਹੀਂ ਸਿਰਫ ਅੱਜ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਦੇ ਹਰ ਦੇ ਪਾਰਟੀ ਘਰੋਂ ਚੱਲਦੀ ਆ ਹਰ ਇੱਕ ਦੀ ਪਾਰਟੀ ਜਿਹੜੀ ਆ ਉਹ ਅਲੱਗ-ਅਲੱਗ ਹੋ ਗਈ ਹਿੱਸਿਆਂ 'ਚ ਵੰਡੀ ਗਈ ਹਰੇਕ ਆਪਣੇ ਘਰੇ ਹਰ ਵਰਕਰ ਨੂੰ ਤੇ ਛੋਟੇ ਲੀਡਰ ਨੂੰ ਬਣਾਉਣਾ ਚਾਹਦਾ ਵੀ ਮੇਰੇ ਘਰੇ ਹਾਜ਼ਰੀ ਪਰੇ ਉਹਨੂੰ ਕੋਈ ਕਾਂਗਰਸ ਭਵਨ ਦਾ ਜਿਹੜਾ ਸਾਂਝਾ ਹੁੰਦਾ ਅੱਜ ਕੋਈ ਮਹੱਤਤ ਨਹੀਂ ਰਹਿ ਗਈ ਅੱਜ ਭਾਜਪਾ ਦਾ ਦਫ਼ਤਰ ਦੇਖੋ ਕਿਸ ਤਰੀਕੇ ਨਾਲ ਖੂਬਸੂਰਤ ਦਫ਼ਤਰ ਬਣਿਆ ਹੈ ਕਿਸ ਤਰੀਕੇ ਨਾਲ ਉੱਥੇ ਹਰ ਲੀਡਰ ਹਰ ਵਰਕਰ ਨੂੰ ਕਮਰਾ ਮਿਲਦਾ ਜਗ੍ਹਾ ਮਿਲਦੀ ਆ ਖੂਬਸੂਰਤ ਕਮਰੇ ਬਣਾਏ ਨੇ ਹਰ ਫੈਸਿਲਿਟੀ ਉੱਥੇ ਆ ਤੇ ਉਹ ਪਾਰਟੀਆਂ ਵਧਣਗੀਆਂ ਵਧਣਗੀਆਂ ਉਹ ਪਾਰਟੀਆਂ ਅੱਗੇ ਵਧਣਗੀਆਂ ਵਧਣਗੀਆਂ ਇਸ ਕਰਕੇ ਕਾਂਗਰਸ ਪਾਰਟੀ ਆ ਜਿਹੜੀ ਉਹ ਮੈਸਮੈਂਡਾ ਟੋਟਲੀ ਆਪਣਾ ਵਿਰਸਾ ਆਪਣਾ ਇਤਿਹਾਸ ਭੁਲ ਚੁੱਕੀ ਆ ਅੱਜ ਮਤਲਬ ਇੱਕ ਇੱਕ ਪੋਲੀਟੀਕਲ ਪਾਰਟੀ ਦੇ ਵਰਕਰ ਦਾ ਦੁੱਖ ਮੈਂ ਇਹ ਗੱਲ ਕਹਿ ਰਿਹਾ ਹਾਂ ਏ ਇਸੇ ਕਰਕੇ ਪਾਰਟੀਆਂ ਪਿੱਛੇ ਜਾ ਰਹੀਆਂ ਇਸੇ ਕਰਕੇ ਪਾਰਟੀਆਂ ਛੱਡੀਆਂ ਜਾ ਰਹੀਆਂ ਕਿ ਇਹਦੇ ਵਿੱਚ ਕਿਸੇ ਨੂੰ ਕੋਈ ਵੱਡੇ ਲੀਡਰਾਂ ਨੂੰ ਬਿਲਕੁਲ ਕੋਈ ਅਹਿਮੀਅਤ ਨਹੀਂਗੀ ਸਿਰਫ ਨਿਜ ਨਿਜ ਹੋ ਗਏ ਧੰਨਵਾਦ